ਮੈਂ Principal ਗੁਰੂ ਨਾਨਕ ਨੈਸ਼ਨਲ ਕਾਲਜ nakodar ਡਾ. ਪ੍ਰਬਲ ਕੁਮਾਰ ਜੋਸ਼ੀ ਸਮੂਹ ਮੈਨੇਜਮੈਂਟ ਕਮੇਟੀ, ਸਟਾਫ ਅਤੇ ਵਿਦਿਆਰਥੀਆਂ ਵੱਲੋਂ ਨਕੋਦਰ ਦੇ ਇਲਾਕੇ ਦੇ ਸਭੀ ਸੱਜਣਾਂ ਨੂੰ ਦੀਵਾਲੀ ਦੀ, ਵਿਸ਼ਵਕਰਮਾ ਡੇ ਦੀ ਅਤੇ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਕਾਲਜ ਪਿਛਲੇ ਪਚਵੰਜਾ ਸਾਲਾਂ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਹੈ। ਇੱਥੇ ਦੇ ਪੜ੍ਹੇ ਵਿਦਿਆਰਥੀ ਨਾ ਕੇਵਲ ਇੰਡੀਆ ਦੇ ਵਿੱਚ ਜਦ ਕਿ ਵਿਦੇਸ਼ਾਂ ਵਿੱਚ ਵੀ ਬੜਾ ਨਾਂ ਕਮਾ ਰਹੇ ਹਨ। ਮੈਂ ਅੱਜ ਇਸ ਦੀਵਾਲੀ ਦੇ ਅਵਸਰ 'ਤੇ ਸਮੂਹ ਇਲਾਕਾ ਵਾਸੀਆਂ ਨੂੰ ਪਰ ਪਰਮਾਤਮਾ ਦੇ ਅੱਗੇ ਪਰ ਅਰਦਾਸ ਕਰਦਾ ਹਾਂ ਕਿ ਉਹ ਦੀਵਾਲੀ ਇਹਨਾਂ ਦੀ ਬਹੁਤ ਵਧੀਆ ਹੋਵੇ ਅਤੇ ਖੁਸ਼ੀ ਭਰੀ ਆਵੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।